ਕੌਂਸਲਰ ਸਾਹਿਬਾਨ ਜਿੱਤੇ ਨੇ, ਉਹ ਸਾਰੇ ਭਾਰਤੀ ਜਨਤਾ ਪਾਰਟੀ ਦੇ ਕੌਂਸਲਰ ਨੇ। ਉਹਨਾਂ ਨੂੰ ਨੀਵਾਂ ਦਿਖਾਉਣ ਵਾਸਤੇ ਇੱਕ ਬੜੀ ਵੱਡੀ ਕੋਝੀ ਸਾਜ਼ਿਸ਼ ਰਚੀ ਗਈ। ਮੈਂ ਮੇਅਰ ਸਾਹਿਬ ਨੂੰ ਪੁੱਛਿਆ ਕਿ ਮੇਅਰ ਸਾਹਿਬ, ਇਹ ਹੁਣ ਕੀ ਬਣੂਗਾ? ਨਹੀਂ ਜੀ ਨਹੀਂ, ਹੁਣ ਨਹੀਂ ਉਹ ਇੱਦਾਂ ਦੀ ਕੋਈ ਗੱਲ ਹੋਏਗੀ। ਅੱਜ ਵੀ ਮੈਂ ਕਾਰਪੋਰੇਸ਼ਨ 'ਚ ਗਿਆ, ਮੈਂ ਅੱਜ ਗੱਲ ਕੀਤੀ, ਨਹੀਂ ਜੀ, ਇਹ ਨਹੀਂ ਬਣੇਗਾ ਜੀ ਹੁਣ। ਜੇ ਬਣਨਾ ਨਹੀਂ ਸੀ ਤੇ ਉੱਥੇ ਜਿਹੜਾ ਇੰਨੇ ਵੱਡੇ ਵੱਡੇ ਪਿੱਲਰ ਖੜੇ ਕਰ ਦਿੱਤੇ, ਕਿਉਂ ਖੜੇ ਕੀਤੇ, ਕਿੱਦਾਂ ਖੜੇ ਕੀਤੇ? ਮੇਰਾ ਬੜਾ ਵੱਡਾ ਸਵਾਲ ਹੈ ਉਹਨਾਂ ਦੋ ਕੌਂਸਲਰ ਸਾਹਿਬਾਨ ਨੂੰ ਜਿਨ੍ਹਾਂ ਨੇ ਆਪਣਾ ਬਿਆਨ ਲਾਇਆ ਸੀ ਕਿ ਹੁਣ ਫੈਕਟਰੀ ਨਹੀਂ ਬਣੇਗੀ। ਜੇ ਇਹਦਾ ਮਤਲਬ ਪਹਿਲਾਂ ਫੈਕਟਰੀ ਬਣਨੀ ਸੀ। ਸਾਰੇ ਸਿਸਟਮ ਦੇ ਵਿੱਚ ਤੁਸੀਂ ਦੇਖੋ, ਥਾਂ ਥਾਂ ਕੂੜੇ ਦੇ ਢੇਰ ਸ਼ਹਿਰ 'ਚ ਲੱਗੇ ਪਏ ਨੇ। ਇਹਨਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਕਿ ਕੂੜੇ ਨੂੰ ਕਿੱਦਾਂ ਪਹੁੰਚਾਉਣਾ ਹੈ, ਕਿਸ ਢੰਗ ਨਾਲ ਪਹੁੰਚਾਉਣਾ ਹੈ। ਪਾਰਕਾਂ ਦਾ ਇੰਨਾ ਬੁਰਾ ਹਾਲ ਹੋ ਗਿਆ ਵੀ ਅੱਜ ਦੀ ਡੇਟ ਦੇ ਵਿੱਚ ਬਸਤੀ ਸ਼ੇਖ ਦੇ ਵਿੱਚ, ਸਾਰੇ ਵੈਸਟ ਦੇ ਵਿੱਚ, ਨਾਰਥ ਦੇ ਵਿੱਚ, ਕੈਂਟ ਦੇ ਵਿੱਚ ਔਰ ਕੋਈ ਵੀ ਇਲਾਕਾ ਨਹੀਂ ਹੈਗਾ ਜਿੱਥੇ ਕੋਈ ਪਾਰਕ ਇਸ ਟਾਈਮ ਸਾਫ਼ ਸੁਥਰਾ ਹੋਵੇ। ਬੁਰਾ ਹਾਲਤ ਹੋ ਗਈ। ਟੁੱਟੀਆਂ ਸੜਕਾਂ, ਇੰਨੀਆਂ ਸਾਰੀਆਂ ਸੜਕਾਂ ਸ਼ਹਿਰ ਦੀਆਂ ਨਵੀਆਂ ਬਣੀਆਂ ਸੜਕਾਂ ਟੁੱਟ ਗਈਆਂ। ਹੁਣੇ ਹੁਣੇ ਮੈਂ ਅੱਜ ਅਖਬਾਰ ਦੇ ਵਿੱਚ ਸਵੇਰੇ ਪੜ੍ਹ ਰਿਹਾ ਸੀ, ਜਿਹੜੀ ਨਕੋਦਰ, ਸੌਰੀ, ਬਸਤੀ ਸ਼ੇਖ ਤੋਂ ਪਰਲੇ ਪਾਸੇ ਜਿੰਨੀਆਂ ਸੜਕਾਂ ਬਣੀਆਂ, ਸਾਰੀਆਂ ਹੀ ਟੁੱਟ ਗਈਆਂ। ਔਰ ਇਸ ਟਾਈਮ ਸਭ ਤੋਂ ਜਿਹੜੀ ਮਾੜੀ ਗੱਲ ਮੈਂ ਤੁਹਾਡੇ ਨਾਲ ਸਾਂਝ ਪਾਵਾਂਗਾ ਕਿ ਦੇਖੋ, ਜੇਕਰ ਸ਼ਹਿਰ ਦੇ ਵਿੱਚ ਮਹਾਮਾਰੀ ਦਾ ਖਤਰਾ ਫੈਲਣ ਦਾ ਡਰ ਪੈ ਗਿਆ, ਡੇਂਗੂ ਦਾ ਡਰ ਪੈ ਗਿਆ, ਤੇ ਕੀ ਸਾਡੀ ਕਾਰਪੋਰੇਸ਼ਨ ਦਾ ਫਰਜ਼ ਨਹੀਂ ਬਣਦਾ ਕਿ ਦਵਾਈ ਦਾ ਛਿੜਕਾਅ ਕੀਤਾ ਜਾਵੇ? ਉਹ ਕਰਦੇ ਨੇ, ਉਹ ਕਰਦੇ ਨੇ ਸਿਰਫ 10 ਮਿੰਟ ਵਾਸਤੇ ਇੱਕ ਵਾਰਡ ਦੇ ਵਿੱਚ। 10 ਮਿੰਟ ਦੇ ਵਿੱਚ ਤਿੰਨ ਤੋਂ ਚਾਰ ਗਲੀਆਂ ਹੁੰਦੀਆਂ ਨੇ, ਬਾਕੀ ਕਰਕੇ ਛੱਡ ਕੇ ਇੱਦਾਂ ਹੀ ਚੱਲ ਜਾਂਦੇ ਨੇ। ਕੱਲ੍ਹ ਵੀ ਮੇਰੇ ਵਾਰਡ 'ਚ ਆਏ, ਮੈਂ ਕਿਹਾ ਮੈਂ ਇਸ ਤਰ੍ਹਾਂ ਨਹੀਂ ਕਰਾਣੀ, ਜੇ ਕਰਨੀ ਹੈ ਫੋਗਿੰਗ ਤਾਂ ਫਿਰ ਸਹੀ ਢੰਗ ਨਾਲ ਕਰੋ, ਅੱਧਾ ਪੌਣਾ ਘੰਟਾ ਲੱਗੇ, 1 ਘੰਟਾ ਲੱਗੇ, 1.5 ਘੰਟਾ ਲੱਗੇ, ਤੁਸੀਂ ਕਰਕੇ ਜਾਓ। ਉਹ ਵਾਪਸ ਚਲੇ ਗਏ। ਅਸੀਂ ਆਪਣੀਆਂ ਮਸ਼ੀਨਾਂ ਮੰਗਾ ਲਈਆਂ। ਕੱਲ੍ਹ ਤੋਂ ਅਸੀਂ ਆਪਣੇ ਵਾਰਡਾਂ ਦੇ ਵਿੱਚ, ਜਿਹੜੇ ਮੇਰੇ ਭਾਜਪਾ ਦੇ ਕੌਂਸਲਰ ਸਾਹਿਬਾਨ ਨੇ, ਅਸੀਂ ਉਹਨਾਂ ਦੇ ਵਾਰਡਾਂ ਦੇ ਵਿੱਚ ਆਪ ਫੋਗਿੰਗ ਕਰਾਂਗੇ, ਆਪਣੇ ਖਰਚੇ ਤੇ ਫੋਗਿੰਗ ਕਰਾਂਗੇ, ਕਿਉਂਕਿ ਅਸੀਂ ਲੋਕਾਂ ਨੂੰ ਮਰਨ ਨਹੀਂ ਦੇਣਾ। ਸੋ ਇਹਨਾਂ ਨੇ ਇੰਨੀ ਕੁ ਹਨੇਰਗਰਦੀ ਮਚਾ ਦਿੱਤੀ ਏ ਜਿਹਦਾ ਕੋਈ ਵੀ ਜਵਾਬ ਨਹੀਂ।